ਸਤਿ ਸ਼੍ਰੀ ਅਕਾਲ ਜੀ। ਹਾਂ, ਤੂੰ ਵੀ ਬੁਲਾ ਦੇਗਾ ਥਾਇਆ।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਡ 'ਚ ਪਹੁੰਚੇ ਅੱਜ ਤੇ ਲਫਾਫਾ ਦੱਬ ਰਹੇ ਆ ਇੱਧਰ ਡੋਲ ਦੇ ਨਾਲ।
ਆ ਫੜ।
ਮੰਡ ਤਾਂ ਤਕਰੀਬਨ ਚੱਲ ਪਿਆ ਕੰਮ ਪੂਰਾ ਹੈ।
ਹੈ।
ਮੈਂ ਮੰਡ ਤਾਂ ਤਕਰੀਬਨ ਚੱਲ ਪਿਆ ਕੰਮ।
ਇੰਨਾ ਵੀ ਨਹੀਂ ਚੱਲਿਆ ਹੈਗਾ, ਕੋਈ ਕੋਈ ਹੋਇਆ ਤਾਂ।
ਹਾਂ।
ਨਹੀਂ, ਚੱਲ ਪੈਣਾ ਇੱਕ ਦੋ ਦਿਨ ਚ, ਜਾਨੂੰ ਉੱਪਰ ਲਾਉਣ ਲੱਗਣਾ, ਪੂਰਾ ਚੱਲ ਪੈਣਾ। ਹਨਾ, ਛੱਡਿਆ ਪਾਣੀ ਖਾ ਸਕਦੇ ਆ। ਬਸ ਤੈਂ ਪੀਣਾ?
ਲਾ ਦੇ ਲਿਆ ਮੈਨੂੰ ਵੀ ਆਇਓ।
ਲੈ ਫੜ, ਗਲਾਸ ਲੈ ਲਾ। ਪਾਣੀ ਬਗੈਰ ਕਾਹਦੇ ਜੋਗੇ ਆ ਇੱਥੇ? ਪਾਣੀ ਉਹ ਪਾਣੀ ਹੈ। ਪਾਣੀ ਪੀਲਾ ਹੈ ਨਹੀਂ, ਪਾਣੀ ਢਿੱਡ ਮਾ ਹੈ, ਪੀਲਾ ਹੈ ਨਹੀਂ ਗਲਾਸ। ਹੋ ਤੇ ਬਾਉਣੇ ਪਾਉਂਗਾ ਇਸ ਵੀਰ ਹੁਣ ਪਹਿਲਾਂ। ਹੋ ਬਾਉਣੇ ਪਾਉਂਗੇ।
ਬਾਉਣੇ ਤਾਂ ਪੈਣੀ ਆ, ਮੇਰਾ ਟਾਈਮ ਹੀ ਨਹੀਂ ਲੱਗਿਆ, ਮੈਂ ਤਾਂ ਭੁੱਲੇ ਹੀ ਫਿਰਦਾ ਖੇਤ ਬਾਉਣੇ ਨੂੰ। ਉਦਣ ਦਾ ਫੁੱਫੜ ਰੌਲਾ ਪਾਉਂਦਾ, ਹਰਜੀਤ ਵੀਰਾ ਟਰੈਕਟਰ ਲੈ ਜਾ ਕਹਿੰਦਾ, ਉਹਦੇ ਨਾਲ ਖੇਤ ਖੂਤ ਬਾਹ ਲੈ ਆਪਣੇ।
ਖੇਤ ਤਾਂ ਹੁਣ ਬਾਉਣ ਡਰਾਈਵਰ ਤਾਂ ਇੱਕ ਹੈਗਾ।
ਡਰਾਈਵਰ ਦਾ ਤੂੰ ਚਲਾ ਕੇ ਬਾਹ ਸਕਦਾ ਤਾ।
ਹਾਂ, ਬਾਹ ਸਕਦਾ।
ਫੇਰ ਤੂੰ ਕਿਹੜਾ ਲੈ ਕੇ ਆਉਣ ਦਿੰਦਾ?
ਉਹ ਤਾਂ ਬਾਉਣਾ
ਲੈ ਕਿਆ ਲੋੜ ਆ ਟਰੈਕਟਰ ਦੀ?
ਖੇਤ ਤਾਂ ਬਾਹ ਸਕਦਾ।
10 ਦਿਨ ਪਹਿਲਾਂ ਬਾਹ ਹੋਣੇ ਤੇ ਖੇਤ ਇਹ, ਧੁੱਪ ਲੱਗਦੀ ਹੋਰ।
ਉਹ ਠੀਕ ਹੈ ਹੁਣ ਠੀਕ, ਹੁਣ ਕਿਆ ਹੋ ਗਿਆ ਇਹਨੂੰ?
ਤਵੀਆਂ ਨਾਲ ਵਾਹ ਕੇ ਛੱਡੇ ਵੇ ਬਸ ਆਇਓ ਲੈ ਦੇਖ ਲੈ ਡਲੇ।
ਉਰੇ ਕਿਹੜੇ ਕੱਖ ਕੰਡਾ ਏ?
ਬੇਸ਼ੱਕ ਨਾ ਹੋਵੇ ਕੱਖ ਕੰਡਾ, ਫਾਲੇ ਤਾਂ ਜ਼ਰੂਰੀ ਆ ਮਾਰਨੇ ਖੇਤ 'ਚ।
ਆਹੋ, ਮਾਰਦੇ ਦੂਰ ਦੂਰ, 1 ਘੰਟੇ ਦਾ, 1 ਘੰਟਾ ਡੇਢ ਘੰਟਾ ਲੱਗਣਾ 5 ਕਿੱਲਿਆਂ ਨੂੰ ਮੰਨ ਕੇ ਚੱਲ। ਹੋ ਮਾਰ ਕੇ ਪਾਸੇ ਕਰ।
ਆ ਚੱਲ ਪਿਆ ਭਾਈ ਕੱਦੂ ਵਾਲਾ ਕੰਮ ਇੱਧਰ, ਪਾਣੀ ਪਾਣੀ ਹੋਇਆ ਵਾ ਨਾਲ ਅਸੀਂ।
ਪਾਣੀ ਪਰੇ ਤਾਂ ਇੱਧਰ ਨੂੰ ਹਰਿਆਈ ਪੈਂਦੀ ਆ ਪਰਾਂ ਨੂੰ ਲੱਗੀ।
ਲੱਗ ਹੀ ਲੱਗਣ ਜੀ ਨਾ।
ਅੱਛਾ, ਪਿੰਡ ਵਾਲੀ ਲਾਈਟ ਨਾਲੋਂ ਅਲੱਗ ਹੈ ਲਾਈਟ, ਹਨਾ?
ਆ
ਪਿੰਡ ਵਾਲੀ ਲਾਈਟ ਨਾਲੋਂ ਅਲੱਗ ਹੈ।
ਬੋਲਾ ਇਉਂ ਹੱਸੀ ਜਾਂਦਾ, ਇਹਨੂੰ ਸਮਝ ਲੱਗਦੀ ਨਹੀਂ।
ਬੋਲਾ ਕਾ ਕਰੇ। ਆ ਟਾਲੀ ਛਾਂਗਣੀ ਆ ਗੱਲ ਨੂੰ, ਆ ਟਾਲੀ ਛਾਂਗਣੀ ਗੱਲ, ਟਾਲੀ ਛਾਂਗ ਦੂਗਾ ਹਾਂ।
ਥੱਲੇ ਥੱਲੇ ਛਾਂਗਣੀ, ਛਾਵਾਂ ਨਾਲ ਜੀ ਖਤਮ ਕਰ ਦਿਓ ਕਿਤੇ।
ਥੱਲੇ ਥੱਲੇ ਆਈ ਛਾਂਗਣੀ ਆ, ਥੱਲੇ ਥੱਲੇ ਜੋ ਟਹਿਣੀਆਂ ਪਾਉਂਦੇ
ਉੱਪਰ ਨਹੀਂ ਛਾਂਗਣੀ, ਉੱਪਰ ਨੂੰ ਨਿਗਾਹ ਮਾਰਦਾ। ਉਹ ਥੱਲੇ ਥੱਲੇ ਵਾਲੇ ਟਾਣੇ ਜਿਹੜੇ ਥੱਲੇ ਥੱਲੇ ਬਸ ਥੋੜੇ ਥੋੜੇ,
ਔਰ ਜਿੱਥੇ ਤਾਈਂ ਆਏ ਚੌਕੜਾ ਜਿਹਾ ਬਣ ਗਿਆ, ਉੱਥੇ ਤਾਈਂ ਛਾਂਗਣੀ। ਜੇ ਟਹਿਣੀਆਂ ਥੱਲੇ ਨੂੰ ਆਈਆਂ ਵੀਆਂ।
ਜਿਹੜਾ ਛਤਰੀ 'ਚ ਫਸਦਾ ਜਿਹੜਾ ਟਾਣਾ, ਉਹ ਛਾਂਗ ਦੋ ਬਸ।
नीचे नीचे।
ਹਾਂ, ਨੀਚੇ ਨੀਚੇ ਬਸ।
हाँ, पोरी लगा के छांग देंगे।
ਇਹ ਛਤਰੀਆਂ ਵੱਜਦੀਆਂ ਐ, ਟਰੈਕਟਰ ਦੀ ਛਤਰੀਆਂ ਵੱਜਦੀਆਂ, ਮਸ਼ੀਨ 'ਚ ਵੱਜਦੀਆਂ, ਕਰਬਾਈਨ 'ਚ। ਠੀਕ ਨਹੀਂ ਗੱਲ?
ਛਾਂਗ ਦੇਣੀ ਆ।
हाँ, ये है ना, वो तो वहाँ से ऊपर, वो ऊपर छोड़ के नीचे छांग देंगे।
ਅੱਬਾ ਉੱਥੇ ਤਾਈਂ ਛਾਂਗਣੀ ਆ ਯਾਰ, ਬਸ ਥੋੜੀ ਜਿਹੀ ਐ।
हाँ जी, हाँ जी।
ਤੈਨੂੰ ਮੈਂ ਮੋਢਾ ਚੱਕ ਕੇ ਚੜਾ ਦੇਣਾ ਉੱਪਰ, ਨਹੀਂ ਤੂੰ ਮੈਨੂੰ ਚੱਕ ਕੇ ਚੜਾ ਦੀ ਬਸ। ਠੀਕ ਨਹੀਂ ਗੱਲ? ਮੈਂ ਛਾਂਗ ਦੂੰਗਾ।
नहीं तो बोलो सारे हम झाड़ देंगे।
ਪੱਥ ਕਹਿ ਝਾੜ ਦੂੰਗਾ, ਐਡਾ ਕਹਿ ਦਿਹਾੜੇ ਮੈਂ ਝਾੜੂੰਗਾ।
ਸਾਰੀ ਨਹੀਂ ਛਾਂਗਣਾ ਹੈਗਾ।
ਆਦਾ ਹੈ, ਟਾਹਲੀ ਹੈ ਇਹ, ਪਪੂਲਰ ਨਹੀਂ ਹੈਗਾ।
हाँ, पता है जी, अब तो पेड़ पर चढ़ता है।
ਸਿਰ ਨੂੰ ਆਉਣੀ ਕੁਹਾੜੀ। ਪੇੜ ਪਰ ਤਾਂ ਚੜ੍ਹਤਾ ਹੈ, ਜੋ ਟਾਹਲੀ ਹੈ, ਕੈੜੀ ਹੋਤੀ ਹੈ।
हाँ, इतना इतना मोट बढ़ देता है, इतना इतना।
ਹਾਂ, ਆਹ ਵੀ ਦੇਖੋ, ਆ ਬੂਟੇ ਹੋ ਗਏ ਇੱਥੇ 14-15 ਕਿੱਲੇ ਬੂਟੇ ਦੀ ਹੋਈ ਸਿਧਾਰ ਲੱਗਦੇ ਤੇ 14-15 ਕਿੱਲੇ ਆ।
ਹਾਂ।
ਬੂਟੇ ਬੂਟਾ ਕਰਤਾ ਸਾਲਾ।
ਮੈਂ ਤਾਂ ਹੈਰਾਨ ਇੱਕ ਵਾਰੀ ਜੇ ਜੜ ਤੇ।
ਹੈਂ?
ਇੱਕ ਵਾਰ ਚ ਲਾਤੇ ਸਾਰੇ।
ਲਾਹੌਰ ਉਹ ਉੱਥੇ ਤੇ ਐਂ ਚਲੇ ਗਏ, ਉਹ ਥਾਈ ਡਰੇਨ ਦੇ ਨਾਲ ਨਾਲੇ।
ਝੜੀ ਬਣ ਜਾਣੀ ਤਕੜੀ।
ਜਾਣੀ ਮੈਂ ਨਹੀਂ ਜਾਣਦਾ, ਇੱਥੇ ਮੰਨ ਕੇ ਚੱਲ ਅੱਜ ਹੋ ਗਈ 13 ਤਰੀਕ, 20 ਤਰੀਕ ਥਾਈ ਉਰੇ ਕੱਦੂ ਕੱਦੂ ਹੋਊਗਾ ਸਾਰਾ।
ਹਾਂ, ਇੱਥੇ ਤਾਂ ਲੱਗ ਜਾਣੀ ਜਾਨ ਵੀਰ।
ਹਨਾ? 20 ਤਰੀਕ ਥਾਈ ਕੱਦੂ ਕੱਦੂ ਕਰ ਦੇਣਾ ਲੋਕਾਂ ਨੇ।
ਹਾਂ, ਇੱਧਰ ਨੂੰ ਦਰਿਆ ਵੱਲ ਨੂੰ ਵੀ ਫੁੱਲ ਚੱਲਦਾ ਹੋਣਾ ਕੰਮ।
ਪੂਰਾ ਪੂਰਾ ਚੱਲਦਾ ਹੁਣ ਇੱਧਰ ਨੂੰ ਤਾਂ। ਜੇ ਕਹੇ ਵੀ ਭਈਏ ਘੱਟ ਆ, ਭਈਏ ਘੱਟ ਨਹੀਂ ਹੈਗਾ, ਲਵਾਈ ਸਭ ਚੱਲਦੀ ਹੈ, ਦੇਖ ਲੈ।
ਹਾਂ, ਬਈਏ ਬਥੇਰੇ ਆ।
ਭਈਏ ਬਥੇਰੇ, ਜਿਹੜੀ ਪਾਰਟੀ ਵਾਲੀ ਚੰਗੀ ਚੰਗੀ ਉਹ ਪਾਰਟੀ ਆ, 5-7 ਕਿੱਲੇ ਲਾ ਕੇ ਨਿਕਲਦੇ ਆ।
ਦਿਹਾੜੀ, ਹਾਂ।
ਵਾਹ, ਮਸ਼ੀਨ ਮੰਗਣਾ ਜਿੱਦਾਂ ਵੜ ਕੇ ਨਿਕਲ ਗਏ, ਉਹ ਗਏ ਹੈ ਕਿ ਨਹੀਂ ਯਾਰ? 14-15 ਬੰਦੇ 5 ਕਿੱਲੇ ਤੇ ਲਾਉਂਦੇ ਹੀ ਲਾਉਂਦੇ ਆ ਉਹ। ਕੱਦੂ ਇੰਨਾ ਚਾਹੀਦਾ ਉਹਨਾਂ ਨੂੰ, ਠੀਕ ਨੀ ਬੋਲੇ? ਸਵੇਰੋਂ ਯਾਰ ਮੈਂ ਗਿਰ ਗਿਆ, ਆਹ ਆਦੇ ਗਿੱਟਾ ਸੁੱਜ ਗਿਆ ਤੇ ਵੀਰ, ਹੈਨਾ?
ਕਰਾ ਲੈ ਇਹਨੂੰ, ਦਿਖਾ ਲੈ।
ਬੋਲੇ ਸੁੱਜ ਗਿਆ ਆਹ, ਉੱਥੇ ਗਿਰਿਆ ਉਹਦੇ ਪਤਾ ਪੰਪ ਕੱਲ ਤੁਮ ਕਾਲੀ ਕਰਤਾ ਹੈ, ਕਾਲੀ ਕਰਤਾ, ਕਾਲੀ ਕਰਤਾ ਨਹੀਂ, ਤੂੰ ਉੱਪਰ ਤਾਂ ਬਾਜੇ ਕਰੇ ਪਏ ਆ।
दुखता है,
ਉਹਦਾ ਮੇਰਾ ਨਾ ਐ ਰੋੜਾ ਪਿਆ ਤਾ, ਐ ਚੱਪਲ ਫਸ ਗਈ, ਐ ਇੱਥੇ ਤੇ ਐ ਮਸਕੇੜ ਆ ਗਿਆ, ਇਹ ਐ ਇਧਰਲੇ ਪਾਸੇ।
ਸੁੱਜਿਆ ਹੋਇਆ ਇਹ, ਖਬਰੇ ਸਾਲਾ ਫ੍ਰੈਕਚਰ ਹੋਇਆ ਵਾ ਹੁਣ।
दुखता है राजे,
ਫ੍ਰੈਕਚਰ ਨਹੀਂ ਹੋਇਆ, ਗਿੱਟੇ ਨੂੰ ਫਰਕ ਪਿਆ ਮਾੜਾ ਜਿਹਾ, ਆ ਗਿੱਟੇ ਨੂੰ ਫਰਕ ਪੈ ਗਿਆ।
वहाँ पर दुख रहा है।
ਸੁੱਜ ਗਿਆ, ਸੁੱਜ ਗਿਆ ਬੋਲੇ, ਦੇਖੀ ਤਾਂ ਇੱਧਰ ਨੂੰ।
हाँ?
ਸੁੱਜ ਗਿਆ ਹਨਾ?
यहाँ दुखता है, यहाँ पे।
ਸੁੱਜ ਗਿਆ ਉਹਦੇ ਤਾਂ। ਹਾਈ ਆ ਦੁਖਤਾ ਹੈ।
हाँ, दुखता है।
ਉਹ ਬਸ ਸਾਲਿਆ ਡਾਕਟਰ।
डॉक्टर तो है, दवाई लगा देंगे तो बस फिर मेरा भी नाम लेगा।
ਹਾਂ, ਲਾ ਦੇ ਫਿਰ ਜ਼ਰੂਰ, ਮੈਂ ਕਿੱਥੇ ਪਹੁੰਚਾਣਾ, ਤੇਰੇ ਹੀ ਨਾਲ ਨਹੀਂ ਜਾਊਂਗਾ।
हाँ
ਬੋਲਾ ਬੋਲਾ ਹੀ ਬੋਲਾ ਹੈ, ਬੋਲਾ ਹੋਰ ਕਹਿਣ ਲੱਗ ਜਾਊਂਗਾ।
हाँ, उसको पूछ लेना, वो तारा है ना, वेल्डिंग करता है, उसको ये पूरा खराब था।
हाँ हाँ
हैं, ठोकर लग गया चक्के में, खोलते था ना, फूल गया, उसको लगा दिया, एक बोतल किलाम दिया है दारू का।
हाँ, क्या करे?
उसको दवाई लगा दिया है जंगली।
ਕਿਹੜੀ ਹੈ ਸਾਲਾ, ਮੈਨੂੰ ਵੀ ਦੇ ਦੇ। ਕਿਹੜੀ ਦਵਾਈ ਜੰਗਲੀ?
जंगली जंगली दवाई लगाया पत्ते वाले।
ਕੌਣ ਸਾਹਿਬ ਹੈਗਾ ਹੁਣ?
इधर मिलेगा अपना,
ਦੇਖ ਲੈ ਜਾਂਦਾ, ਗੌਰ ਕਰ ਲੈ, ਆਹੀ ਲਾ ਦੇ ਰਾਤ ਨੂੰ ਜੰਗਲੀ ਦਵਾਈ।
ਮਾਈ ਜਾਂਦਾ ਹੋਵੇ, ਇਹਨੇ ਕਿਆ ਕਰਦਾ, ਐਕਸਰਾ ਕਰਾ ਲੈ ਇਹਦਾ।
पत्ते वाले ला देगा ना,
ਹੈ
ਇਹਦਾ ਐਕਸਰਾ ਕਰਾ ਲੈ, ਕਰੈਕਰ।
दो रोज के बाद पूछेंगे।
ਐਕਸਰਾ ਨਹੀਂ, ਮੋਚ ਆਈ ਹੈ। ਜੇ ਐਕਸਰਾ ਹੁੰਦਾ ਉਂਗਲੇ ਥੋੜੋ ਹਿੱਲਣੇ ਤੇ ਹੱਡੀ ਉੱਡੀ ਹੁੰਦੀ।
हाँ जी, नस चढ़ गया जी।
ਆ ਜਿਹੜੇ ਉਂਗਲੇ ਹਿਲਦੀਆਂ ਸਾਰੀਆਂ ਮਿੜਕ ਹੋ ਗਈਆਂ।
ਹੂੰ।
ਆ ਤਾਂ ਮੋਚ ਆ ਗਿਆ ਏ, ਇੱਧਰ ਮੋਚ ਆ ਗਈ।
बस यहाँ पर नस चढ़ गया सरदार जी, ऐसे कलट गया ना, नस चढ़ गया, उसमें नस दूसरा पर चढ़ा गया है।
ਹਾਂ ਹਾਂ,
ਮੈਨੂੰ ਲੱਗਦਾ ਬੋਲੇ ਨੂੰ ਕਲੀਨਿਕ ਕਰਕੇ ਦੇਣਾ ਪੈ ਜਾਣਾ।
ਅਸੀਂ ਦੁਕਾਨ ਖੋਲ ਦਿੰਦੇ ਅੱਡੇ ਪਰ, ਇੱਕ ਦੁਕਾਨ ਦੇ ਦਿੰਦੇ ਸੀ ਇੱਥੇ ਲੈ ਕੇ ਇਹਨੂੰ ਕੋਲੇ ਕੋਲੇ ਮੈਡੀ ਪਾ ਜੰਗਲੀ ਦਵਾਈਆਂ ਦੇਣੀਆਂ ਇਹਨੇ। ਦੇਸੀ ਦਵਾਈ ਮੈਂ ਦੱਸਦਾ, ਜੰਗਲੀ ਦਵਾਈ ਦੱਸਦਾ।
वो जैसे सरदार के पास में था ना 3 महीने, वो डंगर हमको खींच लिया, वो उसको लाने वास्ते ले गया, खींच
ਲੈ ਲੈ ਫੜ। ਹਾਂ ਹਾਂ,
ਇਹ ਵੀ ਤਾਂ ਟੈਂਪੂ ਨੇ ਰਗੜਦਾ ਤਾਂ ਵੱਜ ਕੇ ਬਸ।
लिया, ये हमको करेक हो गया। इस ये है ना, ये इस में पड़ गया है।
ਉਹ ਕੈ ਦਿਨ ਮੈਂ ਠੀਕ ਹੋ ਜੂਗਾ? ਐਂ ਦੱਸ ਮੈਨੂੰ, ਕੈ ਦਿਨ ਮੈਂ ਠੀਕ ਹੋ ਜੂਗਾ? ਇੱਕ ਰੋਜ਼ ਮੈਂ, ਦੋ ਰੋਜ਼ ਮੈਂ?
बस आज लगा देगा ना, हैं, कल को आपको पूछेगा आराम है कि नहीं, हैं, तो आप बता देगा ठीक है।
ਹਾਂ ਹਾਂ, ਅੱਛਾ। ਹਾਂ,
अगर नहीं आराम होगा तो हमको 2 बारी लगाने पड़ेगा।
ਤੇ ਬਣਾ ਯਾਰ ਅੱਜ ਰਾਤ ਨੂੰ ਲਾ ਛਲੀ, ਅੱਜ ਰਾਤ ਨੂੰ ਲਾ ਕੇ ਪੈ ਜਾਂਦਾ। ਰਗੜ ਕੇ ਲੱਗਣੀ, ਰਗੜ ਕੇ, ਰਗੜ ਕੇ ਲੱਗਣੀ ਹੈ।
हैं? नहीं, वो उसको रस है ना, रस, हाँ हाँ, वो उसको रस लगाएंगे बस।
ਹਾਂ, ਰਸ ਕੱਢ ਕੇ ਲਾਉਣਾ ਹੈ। ਅੱਛਾ ਬੌਸ,
हाँ, उसको पानी नहीं मारना, फिर वो रस वहाँ पर पड़ेगा ना, यहाँ पर वो अंदर सोखेगा, खींचेगा।
ਅੱਛਾ ਹਾਂ, ਅੱਛਾ ਠੀਕ ਆ, ਕਰ ਲੈਂਦੇ ਆ ਵੀ ਇਲਾਜ।
ਚੱਲ ਚਲੋ ਲਫਾਫਾ ਦੱਬੋ ਪਹਿਲਾਂ, ਲਫਾਫਾ ਦੱਬੋ।
ਲਫਾਫਾ ਲਾਉਣ ਲੱਗੇ ਹੋਏ ਭਾਈ ਅੱਜ ਵੀ ਇਲਾਜ ਅਸੀਂ
ਚਲੋ
कोई बात नहीं है, हम लगा,
ਲਾ ਦੇਣਾ। ਐਸਾ ਟੋਆ ਖਾਈ ਦਾ ਪਹਿਲਾਂ ਮਾਰ ਕੇ ਹੁਣ ਲਫਾਫਾ ਹੀ ਲਾਉਣਾ। ਅੱਧ ਅੱਧ ਲਾਤਾ ਸਮਝ ਲਾ, ਅੱਧ ਰਹਿ ਗਿਆ। ਹੁਣ ਲਾਣਾ ਆਪਣੇ ਇੱਕ ਘੰਟਾ, ਅੱਧਾ ਘੰਟਾ ਹੋਰ ਲਾਉਣਾ, ਸਿਰੇ ਸਹੀ ਮਾਰਨਾ ਚੱਕ ਕੇ। ਹੁਣ ਆਪਾਂ ਲੰਬਾ ਵਿਛਾਉਣਾ ਹੋਰ ਥੋੜਾ ਜਿਹਾ, ਠੀਕ ਨਹੀਂ ਗੱਲ?
हाँ हाँ, लंबे बिछा दें
ਥੋੜਾ ਲੰਬਾ ਵਿਛਾ ਦਿੰਦੇ ਆ।
ਚਲੋ ਨਿਬੜੋ।
ਆ ਵੀ ਛੱਡਣਾ ਪੈਣਾ ਜਾਂ ਤਾਂ ਬਾਹੁਣਾ ਲਾ ਲਾ ਗਿੱਲਾ ਗਿੱਲਾ ਛੱਡਦੀ, ਤੂੰ ਨਾ ਬਾੜੀ ਛੇੜੀ ਹੈ।
ਛੱਡ ਦੇਣਾ ਸਾਰਾ ਮੈਂ, ਇਹ ਥੋੜਾ ਪਾਉਣਾ ਮੈਂ, ਛੱਡ ਦੇਣਾ ਤਾਂ ਮੈਂ।
ਆਹੋ, ਗਿੱਲੇ ਮਨਾ ਬਾਣੀ। ਚੱਲ ਫਿਰ ਕੱਲ ਨੂੰ ਹਨੇਰਾ ਕਰਨਾ ਜੇ ਆਉਣਾ। ਆਪਾਂ ਨੇ ਗਲਤੀ ਕਰੀ, ਟਰੈਕਟਰ ਨਾਲੇ ਲਿਆਉਣਾ ਤਾਂ ਹਨਾ, ਗਲਤੀ ਕਰ ਲਈ।
ਚਲੋ ਚਲੋ ਚਲੋ, ਤੁਰੋ ਤੁਰੋ ਉਧਰ ਤੁਰੋ।
ਚੱਲ ਫਿਰ ਆ ਜਾ ਭੋਲੇ, ਚੱਲ।
इसको है ना, जितना दवाई खाएगा ना पैसा खर्चा होगा, लेकिन सही नहीं होगा, ये पता है।
ਤੈਨੂੰ ਇੱਕ ਪੈਗ ਦੀ ਜਗ੍ਹਾ ਦੋ ਪੈਗ, ਪਰ ਮੇਰਾ ਕਿੱਟਾ ਠੀਕ ਕਰ ਦੇ, ਠੀਕ ਆ?
ठीक है, ठीक कर देंगे, कोई बात नहीं, कर देंगे।
ਠੀਕ ਹੈ ਹਾਂ, ਬਸ ਠੀਕ ਆ।
ਲੋ ਜੀ, ਆਹ ਦੱਬਦਾ ਬਾਈ ਇੱਧਰ ਲਫਾਫਾ ਆਪਾਂ ਨੇ ਸਾਰਾ ਉਹ ਤੱਕ ਇੱਧਰ ਚੱਲਦਾ।
ਲਫਾਫਾ ਵੀ ਅਸੀਂ ਮਹਿੰਗਾ ਲਿਆਂਦਾ,
ਲਫਾਫਾ ਵਧੀਆ, ਇੱਕ ਸਸਤਾ ਵੀ ਆਉਂਦਾ ਏ।
20 ਵਾਲਾ ਵੀ, 15 ਵਾਲਾ ਵੀ ਹੈ, 130 35 ਵਾਲਾ ਇਹ।
ਇਹ ਕਿੰਨੇ ਵਾਲਾ? ਅੱਛਾ, ਕਿਲੋ।
ਹਾਂ, ਇਹਦਾ ਫਰਕ ਦੇਖ ਲਫਾਫੇ ਦਾ ਕਿੰਨਾ, ਇਹਦਾ ਪਰ ਤਾਂ ਮਾੜਾ ਤਾਂ ਲਫਾਫਾ।
ਫਰਕ ਤਾਂ ਹੈਗਾ।
ਬੱਸ ਕਰ ਲੈ, ਖੜ ਜਾ। ਉਹਨਾਂ ਚੱਕ ਕੇ ਉਰਾਂ ਕਰ, ਮੜ ਜਾ ਉਰਾਂ ਕਰ ਚੱਕ ਕੇ। ਬਸ ਰੱਖ ਦੇ ਇੱਥੇ, ਰੱਖ ਦੇ। ਇਹ ਲਫਾਫੇ ਦਾ ਫਰਕ ਬਹੁਤ ਹੈ। ਆ ਜਾ, ਫਰਕ ਹੈ ਲਫਾਫੇ ਦਾ।
ਹੈਵੀ ਆ, ਦੇਖਣੇ ਨੂੰ ਲੱਗਦਾ ਯਾਰ।
ਇਹ ਵੀ ਲਫਾਫਾ ਹੈ ਦੇਖਣੇ ਨੂੰ ਦੇਖ।
ਦੂਆ ਸਾਲਾ ਮਿੱਟੀ ਗੇਰ ਕੇ ਹੀ ਪੱਟੀ ਜਾਂਦਾ।
ਉਹ ਤਾਂ ਮਿੱਟੀ ਗਿਰ ਕੇ ਫੜੀ ਜਾਂਦਾ। ਇਹਦਾ ਫਰਕ ਹੈ ਲਫਾਫੇ ਦਾ। ਐਂ ਕਰ, ਹਵਾ ਹਵਾ ਕਰੂਗੀ ਨੀ ਲੋਟ। ਹਾਂ ਹਾਂ ਹਾਂ, ਕਰ ਕਰ ਕਰ। ਆ ਜੁੜਿਆ ਪਿਆ
ਪੈਕਿੰਗ ਚ ਤਾਂ ਐਂ ਹੋਣਾ ਇਹ।
ਇਹ।
ਆ ਗਿਆ।
ਚੱਲ ਲਿਆ ਲਿਆ ਰਾ, ਐਨ ਸੈੱਟ ਕਰਕੇ ਰੱਖੀ। ਬਸ ਠੀਕ ਆ, ਜਾ।
ਉਹ ਡੱਕਾ ਦੇਖਿਆ, ਉਹਦੇ ਡੱਕਾ ਖੜਾ।
ਕੁਛ ਨਹੀਂ ਕਹਿੰਦਾ, ਡੱਕਾ ਉੱਪਰ ਦਾ ਉੱਤੇ। ਆ ਜਾ ਬੋਲੇ।
ਲੋ ਜੀ ਬਾਈ, ਕਰਕੇ ਕੰਮ ਸਟਾਰਟ, ਫਿਰ ਦੇਖਦੇ ਆ।
ਟਾਈਟ ਕਰ ਸਾਲਾ, ਖੜਤਾ ਜਾ ਹਲੇ ਕਾਲਿਆ, ਟਾਈਟ ਨਹੀਂ ਕਰਨਾ ਹੈ।
कोई बात नहीं, टाइट कर दो, कोई बात
ਫੇਰ ਤੂੰ ਤਾਂ ਐਂ ਵਿੱਚ ਕਰਤਾ, ਇਹਦਾ ਬਲ ਤਾਂ ਕੱਢ ਲੈ। ਚੱਲ ਹੁਣ, ਹੁਣ ਪਾ, ਹੁਣ ਤੇ ਪਾ ਜਿਹੜੀ ਸਪੀਡ ਨਾਲ ਪਾਉਣਾ।
ਕਹੀ ਉੱਪਰੇ ਨਾ ਮਾਰ ਦੀ ਉਹਦੇ।
ਐਂ ਲੱਗਣਾ ਇਹਨੇ। ਲਾਉਣੇ ਨੂੰ ਟਾਈਮ ਨਹੀਂ ਲੱਗਦਾ ਜੇ ਖਾਈ ਕੱਢੀ ਹੋਵੇ।
ਉਹ ਵਧੀਆ ਯਾਰ, ਇੱਕ ਤਾਂ ਖੱਬਲ ਨਹੀਂ ਹੁੰਦਾ ਡੋਲਾਂ ਪਰ।
ਖੱਬਲ, ਖੱਬਲ, ਖੱਬਲ ਕੱਖ ਕੁਛ ਵੀ ਨਹੀਂ ਹੋਣਾ ਇਹਦੇ।
ਹਾਂ, ਨਾ ਡੱਕਾ ਖਰਾਬ ਹੁੰਦਾ ਨਾਲ ਫਿਰ।
ਹਾਂ, ਠੀਕ ਹੈ, ਲੀਕ ਨਹੀਂ ਹੁੰਦਾ, ਸਭ ਤੋਂ ਬੜੀ ਗੱਲ ਹੈ, ਲੀਕਿੰਗ ਨਹੀਂ ਹੋਣੀ। ਨਹੀਂ ਸਾਲੇ ਗੰਡੋਲੇ ਖੱਡਾ ਕੱਢੀ ਜਾਂਦੇ ਆ।
ਪਾਣੀ ਨਹੀਂ ਨਿਕਲਦਾ ਹੈਗਾ ਬਸ ਇਹ।
ਇੱਧਰ ਹੁਣ ਖੇਤ ਨੀਵਾਂ ਸਾਤੇ ਆਹ।
ਇੱਧਰ ਨੂੰ ਪਾਣੀ ਲੀਕ ਕਰੀ ਜਾਂਦਾ, ਇੱਧਰ ਨੂੰ ਪਰਾਂ ਨੂੰ ਬਾਈ।
ਪਾਣੀ ਉਹ ਨਹੀਂ ਖੜਦਾ ਫਿਰ ਇਹਨਾਂ ਕਿਆਰਿਆਂ 'ਚ ਤਾਂ ਨਹੀਂ।
ਕਿਆਰਿਆਂ 'ਚ ਪਾਣੀ ਨਹੀਂ ਰੁਕਦਾ ਇਹਨਾਂ 'ਚ।
ਹੁਣ ਠੀਕ ਆ ਇਹ। ਬਾਹੀ ਸਾਈਡ ਲੱਗਣੀ ਕਹਾ ਇੱਕ ਆਹ ਉੱਥੇ ਥਾਈਂ ਕਿਆਰੇ ਨੂੰ, ਬਾਕੀ ਠੀਕ ਆ, ਕਿਧਰੇ ਨਹੀਂ ਲੀਕ ਪਾਣੀ ਹੋਰ, ਬਾਕੀ ਉੱਚਾ ਹੀ ਆ ਗੱਲ।
ਲੋ ਜੀ, ਨਿਬੜ ਗਿਆ ਬਾਈ ਕੰਮ। ਹੋ ਗਿਆ ਓਕੇ?
Okay report.
ਆ ਲਾਤਾ ਸਾਰੀ, ਆਹ ਡੋਲ ਲਾਤੀ ਸਾਰੀ, ਉਹ ਤੱਕ, ਉਹ ਪਰਾਂ ਸਾਰੀ ਡੋਲ, ਉਹ ਉੱਥੇ ਤੇ ਉਹ ਪਰਾਂ ਤੱਕ ਦਿਖਦਾ। ਘੰਟਾ ਕੁ ਹੋ ਗਿਆ ਮੈਨੂੰ ਲੱਗਦਾ ਲੱਗਿਆ ਨੂੰ।
ਅੱਜ ਕੱਲ੍ਹ ਨੂੰ ਡਾਕਟਰ ਨਾਲ ਲਾਣੇ ਤੇ ਰਾਤ ਨੂੰ ਮੋਟਰ ਚਲਾ ਲੈਣੀ ਆਪਾਂ ਨੇ। ਆਹਾ।
ਹਾਂ।
ਠੀਕ ਨੀ ਗੱਲ?
ਉਹਨਾਂ ਨੂੰ ਲੱਗ
ਇਹਨਾਂ ਦੇ ਤਾਂ ਲੱਗ ਜਾਣੇ, ਕੱਦੂ ਇੱਕ ਕਿਆਰਾ ਹੀ ਰਹਿੰਦਾ, ਪਤਾ ਨਹੀਂ ਹੋਏਗਾ ਹੁਣ ਸਾਰੇ। ਕੱਲ੍ਹ ਨੂੰ ਆਪਣਾ ਇੱਧਰ ਛੱਡ ਦੇਣੀ ਆਪਣੀ, ਨਾਲੇ ਆਪਣਾ ਖੇਤ ਵਾਹ ਹੋਣਾ ਹੁਣ, ਠੀਕ ਨੀ ਗੱਲ, ਰਾਤ ਨੂੰ। ਹੋਰ ਕਿਆ। ਚੱਲੀਏ ਬੋਲੇ, ਚੱਕ ਸਮਾਨ ਲਿਆ ਫੜਾ ਕਹੀ ਵਾਟਰ ਕੂਲਰ। ਚੱਲ ਫਿਰ ਦੇਖ ਜੜੀ ਬੂਟੀ ਕਿੱਥੇ ਆ।
ਚਲੋ ਚੱਲੀਏ।
ਨਹੀਂ ਸਵੇਰੋਂ ਢਾਇਆ ਵਾ ਹੋਊਗਾ ਫਿਰ ਜੇ ਨਾ ਠੀਕ ਹੋਇਆ। ਕਹਿੰਦਾ ਤੂੰ ਤਾਂ ਸਰਦਾਰ ਜੀ ਮੰਨ ਜੂਗਾ, ਕਹਿੰਦਾ ਮੈਨੂੰ। ਹਾਂ, ਹਾਂ, ਚੱਲ।
घर ले जाएगा?
ਹਾਂ, ਹੋਰ ਇੱਥੇ ਰੱਖਣਾ।
ਉਰੇ ਛੱਡਣਾ ਇਹ, ਮੈਂ ਕਿਆ ਪਤਾ।
ਉਹ ਥੈਲੇ ਮੈਂ ਬਾਹਰ ਨੂੰ ਲੈ ਚੱਲ ਘਰ ਨੂੰ, ਜਿੱਧਰ ਉੱਥੇ ਲਾਉਂਗਾ ਉੱਧਰ ਲਿਆਉਂਗਾ, ਗਾਹਾਂ ਵਾਲੀ ਲੱਗਣਾ, ਉਰੇ ਤੇ ਲੱਗਣਾ ਨਹੀਂ ਹੁਣ ਇਹ, ਗਾਹਾਂ ਹੀ ਲੱਗਣਾ। ਠੀਕ ਨੀ ਗੱਲ?
ਚਲੋ ਚੱਲੀਏ, ਚਲੋ, ਚਲੋ, ਚਲੋ।
ਹੋਰ ਕਿਆ, ਦਿਨ ਵੀ ਗਿਆ।
ਆ ਹੁਣ ਉਰੇ ਤਵੀਆਂ ਘੱਟ ਲੱਗੀਆਂ ਵੀਆਂ।
ਆਹੋ, ਫਾਲੇ।
ਫਾਲੇ ਵੱਜਣੇ ਆ।
ਫਾਲੇ ਮਾਰ ਦੇ।
ਲੋ ਜੀ ਬਾਈ, ਪਹੁੰਚ ਗਏ ਰੌਤਾਂ।
ਉਰੇ ਕਾਹਤੇ ਰੱਖਣਾ ਤਾਂ ਘਰ ਨੂੰ ਲਿਜਾਉਂਗੇ।
ਗੰਨਾ।
ਉੱਥੇ ਜਾਣਾ ਆਪਾਂ ਨੇ।
ਆਪਣਾ।
ਦੇਖ ਲਾ ਵੀ ਮੈਂ ਆਪਾਂ ਨੂੰ 10 ਦਿਨ ਹੋਏ ਸਪਰੇਅ ਕਰੇ ਨੂੰ।
ਥਾੜਾ ਉੱਥੇ ਹੀ ਇਹਨੂੰ।
10 ਦਿਨ ਹੋਏ ਸਪਰੇਅ ਕਰੇ ਨੂੰ, 10 ਦਿਨ।
ਬੱਲ ਲੁਕਣ ਲੱਗ ਗਿਆ ਬੰਦਾ, ਲੁਕੋ ਗਿਆ।
ਗਿਆ ਬੰਦਾ ਲੈ।
ਹੈਂ?
ਲੁਕ ਗਿਆ।
ਬੱਲ ਲੁਕ ਗਿਆ ਜੀ।
ਆ ਲੁਕ ਗਿਆ।
ਹਾਂ।
ਇਹ 10 ਕੁ ਦਿਨ ਹੋਏ ਹੋਣੇ, ਮੈਂ ਕਹਿੰਦਾ ਸਪਰੇਅ ਕਰੀ ਸੀ ਨਾ।
ਇਹ 95 ਭਾਈ।
ਤਾਕਤ ਵਾਲੀ।
ਇਹ ਹੈਗਾ, ਇਹ ਫੱਗਣ ਵਾਲਾ ਗੰਨਾ ਬੀਜਿਆ ਤਾ ਜਿਹੜਾ ਆਪਾਂ ਨੇ। ਗੰਨਾ ਖੜਾ ਇੱਕ ਨੰਬਰ ਹੈ, ਟੌਪ।
ਬੋਲਾ ਕਿੱਧਰ ਲੰਘ ਗਿਆ? ਜੜੀ ਬੂਟੀ ਦੇਖ ਲੈ ਕਹਿ ਕਿਹੜੀ ਉਹ ਤੋੜਦਾ ਫਿਰਦਾ ਸਾਲਾ ਉੱਧਰ।
ਦੇਖ ਲੈਣੀ ਉਹਨੇ ਆਪੇ। ਆਪਾਂ ਨੇ ਭਾਈ ਸੇਵਾ ਵੀ ਫੁੱਲ ਕਰੀ ਆ, ਸਾਰੀ ਕਰਦੇ ਸੇਵਾ, ਆਪਾਂ ਕਿਹੜਾ ਇਕੱਲੇ ਕਰਦੇ ਆ।
ਮੇਰੀ ਗੱਲ ਸੁਣ ਲੈ, ਹੁਣ ਸਹੀ ਕਿਹੜਾ ਗੰਨਾ ਸਾਂਭ ਗਿਆ।
ਵਾਹੀ ਆ।
ਆ 2 ਮਹੀਨੇ ਕਣਕ ਦੇ ਬਾਅਦ ਜਦ ਤੇ ਕਣਕ ਟੁੱਕਤੀ, ਗੰਨੇ ਕਣਕ ਦੀ ਟਕਾਈ ਆ, ਗੰਨਾ ਸਾਂਭਣਾ ਪੈਂਦਾ।
ਬਸ।
ਜਦ ਤੇ ਮੁੰਡਾ ਹੋ ਗਿਆ। ਹੈ ਕਿ ਨਹੀਂ? ਮਿਲ ਗਿਆ? ਬੱਲਾ ਉਹ ਤੇਰੇ।
ਲੈ ਹੁਣੀ
ਹੋਰ ਤੋੜ ਲੈ, ਸ਼ਾਮ ਨੂੰ ਲਾਉਂਗਾ, ਨਹਾ ਕੇ ਲਾਉਂਗਾ, ਮੈਂ ਨਹਾਉਣਾ ਵੀ ਆ, ਤਾਂ ਮੈਨੂੰ ਗਰਮੀ ਮਾਰ ਦੂੰਗਾ, ਤਾਂ ਕਹਿੰਦਾ ਪਾਣੀ ਨਹੀਂ ਲਾਉਣਾ।
आइए नहीं इधर।
ਹੈਂ?
इधर आइए।
ਉਹ ਨਹਾਉਣਾ ਇਹਨੇ ਹਲੇ।
ਹਲੇ ਨਹਾਉਣਾ ਮੈਂ। ਨਹਾਉਣਾ ਹੈ। ਕਿਹੜੀ ਆ ਇਹ?
हाँ।
ਇਹ ਤਾਂ ਸਾਲਾ ਮਲੀ ਫਿਰਦਾ ਹੈ। ਹੋਰ ਲੈ ਲਈ, ਰਾਤ ਨੂੰ ਲਾ ਲਈ ਮੇਰੇ ਮਲ ਕੇ।
हाँ, हाँ।
ਮਲ ਕੇ ਲਾ ਦੀ ਰਾਤ ਨੂੰ।
ਉਹ ਯਾਰ, ਖਬਰੇ ਕਿਆ ਹੋਣਾ, ਫਰਕ ਪੈਣਾ ਹੈ ਨਹੀਂ।
ਹੁਣ ਪਤਾ ਲੱਗ ਜੂ ਤਾਂ।
अभी लगा देते हैं, फिर बाद में लगा देंगे।
ਲਾ ਦੇ।
ਇਹ ਲਿਆਇਆ ਕਿਆ ਥਾਲਾ ਤੋੜ ਕੇ ਉਰੇ ਤੇ?
देखिए, रस
ਪਤਾ ਨਹੀਂ, ਇਹ ਸਾਲਾ ਪਤਾ ਇਹਨਾਂ ਨੂੰ। ਇਹ ਤਾਂ ਜੇ ਵਿਆਹੀਆਂ ਹੋ ਜਾਣ ਤਾਂ ਮਲ ਕੇ ਲਾਂਦੇ ਬੂਟੀ ਕੋਈ।
सीधा सीधा पैर।
ਲੈ। ਪਾਣੀ ਲਾਊਗਾ ਇਹਦਾ, ਹੋਰ ਕੁਛ ਨਹੀਂ ਲਾਉਣਾ ਇਹਨੇ। ਹਾਂ।
ਮੂੰਹ ਕਦੇ ਹਜੇ ਕਰਦਾ।
ਦੁਖਦਾ ਸਾਲਾ। ਹਾਏ ਹਾਏ। ਉਹ ਸਾਲਾ ਇੰਨਾ ਮਲ ਲਾ।
ਇਹ ਤੇਰੇ ਫ੍ਰੈਕਚਰ ਕਰ।
थोड़ी है इस तरह की,
ਇੱਕ ਵਾਰੀ ਉਹ ਸ਼ਾਮ ਨੂੰ ਫੇਰ ਮਲਦੀ ਇੱਕ ਵਾਰੀ।
कोई बात नहीं।
ਬਸ ਹੁਣ ਮੈਂ ਮਲਾਉਣੇ ਵਾਲੇ ਕੋਲ ਨਹੀਂ ਜਾਣਾ, ਨਹੀਂ ਸਵੇਰੇ ਤੂੰ ਢਾਇਆ ਵਾ ਹੋਊਗਾ, ਜੇ ਨਾ ਠੀਕ ਹੋਇਆ। ਓਏ।
हाँ जी।
ਜੇ ਨਾ ਠੀਕ ਹੋਇਆ ਸਵੇਰੇ ਤੈਨੂੰ ਢਾ ਲੈਣਾ ਮੈਂ।
ਮੈਨੂੰ ਸਾਲੇ ਨੇ ਭੰਗੇ ਲਾਤਾ ਲੱਗਦਾ ਮਲ ਤੇ।
ਭੰਗ ਨਹੀਂ ਹੈਗੀ, ਹੋਰ ਲੈ ਕੁਛ ਹੋਰ। ਉਹ ਭੰਗ ਹੈ, ਉਹ ਬੂਟੀ ਲੈ ਕੰਡੇ ਵਾਲੀ, ਉਹ ਬੂਟੀ ਹੈ। ਉਹ ਜਿਹੜੀ ਸਾਲੀ ਹੁੰਦੀ ਨਹੀਂ ਝਾੜੀ ਜੀ, ਬਘਿਆੜੀ ਜੀ ਹੁੰਦੀ ਨਹੀਂ ਕੰਡੇ ਵਾਲੀ, ਉਹ ਚੀਜ਼ ਹੈ ਇਹ।
ਪਤਾ ਨਹੀਂ।
हाँ, हाँ।
ਫਿਰ ਹੋਰ ਤੋੜ ਲੈ। ਉਹ ਪਿੰਡ ਹੈਗੀ ਆਪਣੇ।
आप पता है, आप पकड़ लिया है।
ਪਿੰਡ ਹੈਗੀ ਆ, ਗੰਨਾ ਦਾ ਟੌਪ ਦਾ ਬਾਈ। ਥੋੜਾ ਗੰਨਾ ਠੀਕ ਹੈ, ਗੰਨਾ ਠੀਕ ਹੈ।
गन्ना ठीक है, तोड़ लेना जी।
ਹੋ ਗਿਆ ਭਾਈ, ਓਕੇ।
ਹੈਂ? ਤੋੜ ਲੈ ਕੋਲ ਇੰਨੀ ਕੁ। ਗੰਨਾ ਵਧੀਆ ਹੈਗਾ ਯਾਰ।
ਗੰਨਾ ਤਾਂ ਐਨ ਠੀਕ ਆ, ਪੋਰੀ ਪੈਣ ਲੱਗ ਗਈ।
ਪੈ ਗਈ ਪੋਰੀ।
ਹੈਂ?
ਕੱਖ ਦਾ ਬਈ ਰਿਕਾਰਡ ਹੈ, ਕੱਖ ਨਹੀਂ ਹੋਇਆ ਸਾਲਾ ਮੁੜ ਕੇ।
ਕੱਖ ਸਾਲਾ ਕਿਵੇਂ ਹੋ ਜਾਊਗਾ ਸਪਰੇਅ ਦਾ?
ਇੰਨਾ ਤਾਂ ਨਾ ਢੀਲਾ।
ਹਾਂ ਬਾਈ, ਪੋਰੀ ਪੈ ਗਈ ਆ ਦੇ। ਹੁਣ ਸੂਰ ਦੀ ਵੀ ਨਿਗਾਹ ਰੱਖਣੀ ਪੈਣੀ ਆ। ਦੋ ਦੋ ਪੋਰੀਆਂ ਚੜ੍ਹ ਗਈਆਂ, ਦੋ ਦੋ ਪੋਰੀਆਂ ਚੜ੍ਹ ਗਈਆਂ।
ਹਾਏ ਵੀ ਆਪਣਾ ਸਾਰਾ ਗੰਨਾ ਹੀ ਆ ਉਰੇ ਸਿਰੇ ਸਾਈਂ। ਉਧਰ ਗੰਨਾ ਆਮਦਾ ਆ ਜਾਂਦਾ ਆਪਣੇ ਪਰਲੇ ਪਾਸੇ, ਹੈਨਾ?
ਠੀਕ ਆ ਨਾ।
ਉਹਨਾਂ ਤੇ ਜਾ ਰਿਹਾ ਹੁਣ।
ਦੇਖ ਲੈ ਤੂੰ, ਪਹਿਲਾਂ ਗੰਨਾ ਸਾਂਭਿਆ ਹੋਇਆ ਇਹ ਹੈ, ਕੋਈ ਪੱਤਾ ਖਰਾਬ ਇਹਦਾ? ਸਪਰੇਆਂ ਹੋਈਆਂ ਜਿਹੜੀਆਂ, ਕੋਈ ਨਹੀਂ ਹੈਗਾ। ਦੇਖ ਲੈ, ਕੋਈ ਲੋ ਦਾ ਫਰਕ ਨਹੀਂ ਪਿਆ ਵੇ ਇਹਨੂੰ, ਐ ਸਾਫ ਪਿਆ ਪੱਤਾ।
ਦੂਈ ਕਈ ਵਾਰੀ ਕਰ ਲਈ ਆਪਣੇ, ਦੋ ਵਾਰੀ ਕਰ ਲਈ।
ਤਿੰਨ ਵਾਰ ਹੋ ਲਈ।
ਤਿੰਨ ਵਾਰੀ ਹੋ ਲਈ। ਬਸ ਫੇਰ ਇੱਕ ਵਾਰੀ ਹੁਣ ਜਾ ਮੇੜੇ ਬੰਨ੍ਹ ਕੇ ਫੇਰ ਹੋਣੀ ਆ ਉਹ। ਹੈਂ? ਫਰਕ ਤਾਂ ਹੈਗਾ ਹੀ ਆ ਯਾਰ।
ਪਟਾਕੋ ਦਾ ਵੀ ਫਰਕ ਆ।
ਹੋਰ। ਗੰਨਾ ਸਾਰਾ ਇੱਕ ਨੰਬਰ ਆਪਣਾ।
ਠੀਕ ਆ ਭਾਈ।
185 ਆ ਸਾਲਾ, ਨਾ, 85, ਉਹ ਸਾਲਾ ਕੱਦ ਥੋੜਾ ਜਿਹਾ ਘੱਟ ਕਰਦਾ ਉਹ।
ਉਹ ਬਿਮਾਰੀ ਤਾਂ ਨਹੀਂ?
ਕੱਦ ਕੱਢਣਾ।
ਬਿਮਾਰੀ ਤਾਂ ਨਹੀਂ ਹਲੇ ਤਾਂ?
ਬਿਮਾਰੀ ਉਹਨੇ ਜਿਹੜੀ ਮੈਂ ਸਪਰੇਅ ਕਰੀ ਆ, ਉਹੀ ਤੀ।
ਹਾਂ, ਕਾਲਾ ਹੋ ਗਿਆ।
ਪਿਆ ਤਾਂ ਸਾਲਾ ਗੋਭ ਚ ਉਹ ਮਰ ਗਈ ਸਾਰੀ, ਉਹ ਕਾਲਾ ਹੋ ਗਿਆ ਗੰਨਾ।
ਕੀੜੀ। ਕਾਲਾ ਹੋ ਗਿਆ।
ਇੱਕ ਹੋਰ ਕਰਦੇ ਹੁਣ ਉਹਦੇ ਪਰ, ਤਾਕਤ ਵਾਲੀ ਕਰ ਤੇ ਵਿੱਚੇ ਕੀੜੀ ਵਾਲੀ ਪਾ ਦੇ।
ਬਸ ਫਿਰ ਕਰਦੀ।
ਠੀਕ ਨਹੀਂ ਗੱਲ?
ਕੱਲ੍ਹ ਨੂੰ ਕਰਦੀ।
ਫਿਰ ਪੱਕ ਕੇ ਪਿਆ, ਉਹ ਵੀ ਫਿਰ ਬੰਨ੍ਹ ਕੇ ਦੇਖਾਂਗੇ ਉਹਨੂੰ ਵੀ। ਠੀਕ ਨਹੀਂ?
ਚਲੋ ਜੀ, ਚੱਲਦੇ ਬਾਈ ਹੁਣ, ਵਾਹ ਕੇ ਆਈਏ ਖੇਤ।
ਬਾਹਰੇ ਚੱਲ।
ਇਹ ਹੈਗਾ ਭਾਈ ਫੱਗਣ ਵਾਲਾ ਗੰਨਾ 95 ਤੇ ਬਹੁਤ ਵਧੀਆ ਜਵੀ ਵੱਢ ਕੇ ਬੀਜਿਆ ਤਾ ਆਪਾਂ ਨੇ।
ਇਹ ਦੇਖ ਲੈ ਤੂੰ ਮਜ਼ਾ, 5-4 ਦਿਨ ਹੋਏ ਭਰੇ ਨੂੰ, ਦੇਖ ਲੈ।
ਹਾਂ।
ਇਹਨੇ ਪਰਸੋਂ ਨੂੰ ਪਾਣੀ ਮੰਗਣ ਲੱਗ ਜਾਣਾ।
ਮੰਗੂਗਾ।
ਹੈਨਾ?
ਕੱਖ ਵਾਲਾ ਰਿਕਾਰਡ ਹੈ, ਕੱਖ ਨਹੀਂ ਹੋਇਆ ਜਮਾਂ ਵੀ ਗੰਨੇ ਦਾ।
ਕੱਖ ਨਹੀਂ, ਦਾਣਾ ਵੀ।
ਡੌਲਾਂ ਵੀ ਸਾਫ਼ ਪਈਆਂ ਸਾਈਡ ਐਨ।
ਹਾਂ।
ਪਹਿਲਾਂ ਕੰਮ ਖਰਾਬ, ਉਹ ਚ ਕੱਖ ਹੋ ਗਿਆ ਥੋੜਾ, ਝੱਲੀਆਂ ਵਾਲੇ ਚ ਕਰਤਾ ਤੁਸੀਂ।
ਡੋਲਾ ਪਤਾ ਮੈਂ ਸਪਰੇਅ ਕਰ ਗਿਆ ਤਾ ਡੋਲਾ, ਪਰ ਉਹ ਸਪਰੇਅ ਕਰਨੀ ਗਿਆ ਮੈਂ, ਸਾਰੇ ਪਹਿਲੇ ਕਰਤੀਆਂ ਐ ਸਾਰੇ ਗੰਨੇ ਵਾਲੀ।
ਚੱਲ ਉਹ ਚ ਗਡਾਈ ਹੋ ਗਈ ਹੁਣ ਦੁਬਾਰੇ। ਠੀਕ ਆ, ਚੱਲੀਏ।
ਚੱਲ ਚੱਲੀਏ, ਚੰਗਾ ਜੀ, ਓਕੇ।
ਚਲੋ ਜੀ, ਲਓ ਜੀ ਬਾਈ, ਮਿਲੋ ਜੱਗੇ ਨੂੰ ਇੱਧਰ।
ਭਾਈ ਅੱਗੇ ਨੂੰ ਦਵਾਈ ਦੱਸੋ,
ਸਤਿ ਸ਼੍ਰੀ ਅਕਾਲ ਜੀ।
ਇੱਧਰ ਬਾਈ, ਇੱਧਰ ਸਰਬਜੀਤ ਬਾਈ ਵੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਠੀਕ ਆ ਜੀ।
ਸਲਾਹ ਲੈਣ ਆਏ ਭਾਈ।
ਉਹਨੂੰ ਪੁੱਛੋ ਭਾਈ, ਆਪਾਂ ਤਾਂ ਸਪਰੇਅ ਕਰਨ ਵਾਲੇ, ਪੰਪ ਘੁਮਾਉਣੇ ਵਾਲੇ ਆ, ਉਹਨੂੰ ਪਤਾ ਵੀ ਕਿਹੜੀ ਕਿਹੜੀ ਕਰਨੀ ਹੈ।
ਅਸੀਂ ਵੀ ਪੰਪੇ ਘਮਾਉਣਾ ਤੇਰੀ ਸਲਾਹ ਲੈ ਕੇ। ਪੰਪੇ ਘਮਾਉਣਾ।
ਤੈਨੂੰ ਫੋਟੋਆਂ ਭੇਜ ਤਾਂ ਦਿੱਤੀਆਂ, ਕਰਦੇ ਲਿਆ ਕੇ ਬਸ।
ਕਰਦੇ ਦੂਈ ਪਾ ਦੀ ਵਿੱਚ, ਮੈਂ ਤੇਰੇ ਦੇਖ ਕੇ ਆਇਆ ਗੰਨੇ ਜੀ, ਉਹ ਆ ਤੇਰੇ ਸ਼ਿਕਾਇਤ ਕਿਆ ਕਹਿੰਦੇ ਸਾਨੂੰ, ਕੂੰਗਾ ਪੂਈ ਕਿਹੜੀ ਆ ਉਹ, ਪੋਗਾ
ਚੱਲ ਕਰਦਾ।
ਪੋਕਾ ਪੋਇੰਗ, ਪੋਗਾ ਪੋਇੰਗ।
ਪੂਈ, ਪੋਗਾ ਪੂਈ, ਪਤਾ ਨੀ ਕਿਹੜੀ ਉਹ ਹੈ, ਉਹ ਕਰੀ ਲਾਜ਼ਮੀ ਯਾਰ।
ਅੱਛਾ ਠੀਕ ਆ।
ਗੰਨਾ ਦੇਖੀ ਹਰਾ ਹੋ ਜਾਣਾ ਜਮਾਂ, ਜਿਹੜਾ ਪੱਤਾ ਹੁਣ ਲੋਹਾ ਲੋਹਾ ਹੋਇਆ ਵਾ ਨੀ, ਲੋਹਾ ਲੋਹਾ ਉਹ ਤਾਂ ਫੰਗਸ ਸੀ ਆ, ਜਿਹੜੇ ਦੂਈਆਂ ਨੇ ਕਰਨੀਆਂ ਨੇ ਤਾਕਤ ਵਾਲੀਆਂ,
ਉਹ ਤਾਂ ਫੰਗਸ ਦੀ ਹੋਣੀ ਆ।
ਸਵੇਰ ਟਾਈਮ ਕਰਾਂ ਸਾਜਰੇ ਹਨਾ,
ਹਾਜਰੇ ਕਰਦੇ।
ਆਹੋ,
ਤਾਂ ਕਹਿੰਦਾ ਪਾਣੀ ਵੀ ਲਾ ਦੇ ਯਾਰ ਗੰਨੇ ਨੂੰ।
ਪਾਣੀ ਲਾ ਦੇਵਾਂ ਕੱਲ ਨੂੰ ਮੈਂ।
ਹਾਂ, ਪਾਣੀ ਲਾ ਗੰਨਾ, ਪਾਣੀ ਸੁੱਕਾ ਪਿਆ
ਪਾਣੀ ਜ਼ਰੂਰੀ ਆ, ਪਾਣੀ ਬਗੈਰ ਗੰਨਾ ਦਾ ਬੁਰਾ ਹਾਲ ਆ।
ਇੱਕ ਮੀਂਹ ਆ, ਇੱਕ ਮੀਂਹ ਪੈ ਗਿਆ ਉਦਣ ਉਦਣ ਗਿਆ, ਉਦਣ ਤਾਂ ਸਾਰੀਆਂ ਉੜ ਜਾਣੀਆਂ।
ਹੈ। ਉਧਰ ਸਾਰੀ ਬਿਮਾਰੀਆਂ ਜਾਣੀਆਂ। ਹਾਂ
ਜਿਹੜੀਆਂ
ਕੱਲ ਨੂੰ ਪਾਣੀ ਲਾ ਦੇਵਾਂ।
ਹਾਂ,
ਬਾਜਰਿਆਂ ਨੂੰ ਉੱਠ ਨਹੀਂ ਰਹੇ, ਪਾਣੀ ਬਥੇਰਾ ਲਾਉਂਦੇ ਆ, ਮੀਂਹ ਪੈਣ ਤੇ ਇਹਨੇ ਫੁੱਟ ਫੁੱਟ ਉੱਠਣਾ।
ਇਹਨੇ
ਮੀਂਹ ਮੀਂਹ ਹੈ।
ਮੀਂਹ ਮੀਂਹ ਗੰਨਾ ਗੰਨਾ ਦੇਖੀ ਤਾਂ ਹੈ ਉਹ।
ਓਏ ਗੰਨਾ ਤੂੰ ਦੇਖੀ ਕਿਹੜੇ ਹਿਸਾਬ ਨਾਲ ਪਹਿਲਾਂ ਉੱਡਣਾ ਜਿੱਦਾਂ ਮੀਂਹ ਪੈ ਗਿਆ। ਹੁਣ ਤਾਂ ਡੰਗਰ ਵੀ ਸਾਲੇ ਸਹਿਕ ਸਹਿਕ ਕਰਦੇ ਆ।
ਪਨੀਰੀ ਤਾਂ ਲਾਉਣੇ ਵਾਲੀ ਹੋ ਗਈ ਜੱਗੇ।
ਪਨੀਰੀ ਤਾਂ ਤਿਆਰ ਹੋ ਗਈ।
ਪਨੀਰ ਤਿਆਰ ਹੈ, ਹੁਣ ਲਿਆਈ ਡੱਕੇ ਪੱਟ ਕੇ ਵਿੱਚ ਤੇ ਡੱਕੇ ਪੱਟ ਕੇ ਲਈਦਾ ਉੱਥੇ ਤੇ ਗਾਹਾਂ ਜੇ ਤੇ ਕਿੱਡੀ ਕਿੱਡੀ ਹੋ ਗਈ 26
ਪਨੀਰੀ ਤਿਆਰ ਹੈ। ਕਿਹੜਾ ਬੀਜ ਆ ਇਹ? ਕਿਹੜਾ ਬੀਜ ਆ? ਸਾਰੇ 26।
26 ਆਹ। ਹਾਂ,
26, ਉਹ ਗਾਹਾਂ ਹੋਰ ਬੀਜ ਆ ਕੁਛ ਪਤਾ ਨਹੀਂ ਕਿ 26 ਉਹ ਆ ਵੀ
ਉਹ ਹੋਰ ਹੈ।
ਅੱਛਾ,
ਜਿਹੜਾ ਗਵਰਨਮੈਂਟ ਨੇ ਕਿਹਾ ਵੀ
ਆਹ 26 ਉਰਲੀ।
ਗੁਪਤੇ ਰੱਖਿਓ, ਨੌ ਨਾ ਦੱਸਿਓ ਕਿਸੇ ਨੂੰ।
ਜਿਹੜੀ ਹਾਈਬ੍ਰਿਡ ਨਹੀਂ, ਹਾਈਬ੍ਰਿਡ ਨਹੀਂ ਆਈ,
ਹਾਈਵੇਟ ਦਾ ਨਹੀਂ ਦਾਣਾ ਲਾਇਆ ਮੈਂ।
ਨਾ ਹਾਈਵੇਟ ਨੌ ਨਾ ਦੱਸਿਓ ਤੁਸੀਂ, ਗਾਹ ਬਹੁਤ ਪਾ ਲੈਂਦੇ, ਫਿਰ ਬੀਜ ਨਿਕਲ ਜਾਂਦਾ ਖਰਾਬ।
ਲਾ ਲਓ ਹਾਈਬ੍ਰਿਡ ਨਹੀਂ, ਹਾਈਬ੍ਰਿਡ ਨਹੀਂ ਜਾਂ 5 ਮਿੰਟ ਲੱਗਣੀ, ਸਾਡੇ ਪਨੀਰੀ ਹੋਈ ਵੀ ਹੈ ਇਹ।
ਉਹ ਦੋ ਕਿਆਰੀਆਂ ਇੱਕ ਹੈ, ਆਹ 26 ਉਰਲੀ, ਉਹ ਵੀ 26 ਵਰਗੀ ਹੋਆ, ਜਮਾਂ ਹੀ 26 ਹੋਆ।
ਤਿਆਰ ਆਪਣੀ
5 ਦਿਨ ਤੱਕ ਹੋ ਜਾਣੀ ਹਲੇ।
5 ਦਿਨ ਤਾਂ ਹੀ ਹੋ ਜਾਣੀ ਆਰਾਮ ਨਾਲ,
ਉਹ PR ਆ, ਦੋਹੇ ਬੀਜ PR ਆ ਇਹ।
ਠੀਕ ਨਹੀਂ? ਗਿੱਠ ਦੀ ਹੋ ਗਈ ਫੇਰ, ਗਿੱਠ ਦੇ ਉੱਪਰ ਹੀ ਹੈ।
ਆਰਾਮ ਨਾਲ ਆਰਾਮ ਉੱਪਰ
24 ਕੁ ਦਿਨ ਦੀ ਪਨੀਰੀ ਹੋ ਗਈ, ਜਿੱਦਣ ਲਾ ਦੇਣੀ ਬਸ।
5 ਦਿਨ ਹੋ ਗਈ। ਕੱਲ ਨੂੰ ਵੀ ਇਹਨੂੰ ਕਿਹਾ,
ਹੈ।
24 ਕੁ ਦਿਨ ਦੀ ਹੋ ਗਈ, ਲਾ ਦੇਣੀ।
ਮੈਂ ਕਿਹਾ ਇਹਨੂੰ ਦੱਸ ਦੇ, ਮੈਂ ਕਿਹਾ ਮੈਨੂੰ ਵੀ ਦੱਸ ਦੇ, ਕੋਈ ਸਪਰੇਅ ਕਰ ਦਵਾਂ ਤਾਕਤ ਵਾਲੀ। ਕੋਈ ਕਮਾਂਡ ਮੈਂ ਦੇਖੀ ਉਹਦੀ ਪਨੀਰੀ ਫੂਕੀ ਪਈ ਯਾਰ, ਪਤਾ ਨਹੀਂ ਆਵੇ ਉਹ ਤੇ ਪੰਪ ਗਲਤ ਹੋ ਗਿਆ।
ਕਿੰਨੀ ਕੁ
ਹਲੀ ਉਹ ਤਾਂ ਜਲੀ ਪਈ ਹੈ ਯਾਰ।
ਪਨੀਰੀ ਤਾਂ ਯਾਰ ਸਾਹਿਬ ਉਹਦੀ ਵੀ, ਮੈਨੂੰ ਤਾਂ ਐਂ ਤਾਂ ਰੇਹ ਪਾਇਆ ਕਿਸੇ ਨੇ।
ਮੇਰੀ ਗੱਲ ਸੁਣ, ਸਾਹਿਬ ਜੋਤ ਦੇ ਬਾਈ ਕੁਛ ਵੀ ਕਹਿ ਲੈ, ਕਿਸੇ ਨੇ ਸਪਰੇਅ ਕਰੀ ਆ, ਉਹਦੇ ਬੂਟੇ ਵੀ ਸੁੱਕ ਗਏ, ਹੈ ਕਿ ਨਹੀਂ?
ਬੂਟੇ ਵੀ ਸੁੱਕੇ ਦੋ ਤਿੰਨ ਸੁੱਕੇ ਹੋਏ।
ਪਰ ਭਲਾ ਨਹੀਂ ਹੋਣਾ ਬੰਦੇ ਦਾ।
ਆਪਾਂ ਪਹਿਲਾਂ ਐਂ ਕਹਿੰਦੇ ਤੇ ਵੀ ਚੱਲ ਇਹ ਤੇ ਉਹ ਹੋ ਗਿਆ, ਰੇਰੂ ਜ਼ਿਆਦਾ ਪੈ ਗਿਆ।
ਉਹ ਫਿਰ ਬੂਟਿਆਂ ਦਾ ਸ਼ੱਕ ਹੋ ਗਿਆ, ਬੂਟੇ ਫੁੱਕੇ।
ਮੈਂ ਹੁਣ ਜਦ ਬੂਟੇ ਦੇਖੇ, ਮੈਂ ਬੂਟੇ ਵੀ ਗਏ ਤੁਹਾਡੇ ਤਾਂ। ਕੋਈ ਜਾਂ ਤਾਂ ਦਵਾਈ ਸੱਟ ਗਿਆ ਮੂਹਰੇ, ਜਾਂ ਫਿਰ ਕੋਈ ਪੰਪ ਧੋ ਗਿਆ ਦਵਾਈ ਵਾਲਾ ਉੱਥੇ ਨੱਕੇ 'ਚ,
ਬੂਟੇ ਤਾਂ ਹੀ ਸੁੱਕੇ ਆ ਉਹ।
ਤਾਂ ਹੀ ਸੁੱਕੇ, ਤਾਂ ਹੀ।
ਜਾਂ ਕਿਸੇ ਨੇ ਜਾਣ ਕੇ ਨਹੀਂ ਕੰਮ ਕਰਿਆ ਹੈਗਾ, ਕਿਸੇ ਨੇ ਪੰਪ ਭਰਿਆ ਹੋਣਾ ਦਵਾਈ ਨੂੰ, ਕੱਖ ਵਾਲੀ ਨੂੰ।
ਆਪਣੇ ਕਿੰਨੀਆਂ ਵੀਡੀਓ ਆਉਣੀਆਂ ਇੰਸਟਾਗ੍ਰਾਮ ਪਰ ਯਾਰ, ਕਿੰਨੀ ਜਗ੍ਹਾ ਤਾਂ ਹੋ ਰਿਹਾ ਕੰਮ ਇਹ, ਕਿ ਨਹੀਂ ਹੈ?
ਹੋਰ ਗਲਤ ਹੈ।
ਕਲਯੁਗ ਹੈ, ਕਿਆ ਗਲਤ ਆ ਉਹਦਾ ਕਿਆ ਹੋਣਾ।
ਮੇਰੀ ਗੱਲ ਸੁਣ ਲੈ, ਉਹ ਬੰਦੇ ਦਾ ਭਲਾ ਨਹੀਂ ਹੋਣਾ ਬਾਈ, ਹੈ ਕਿ ਨਹੀਂ? ਜਿਹੜਾ ਇਹੋ ਜਿਹਾ ਕੰਮ ਕਰਦਾ ਉਹ ਵੀ ਨਾਜ ਨਾਲ।
ਇੱਕ ਜਗ੍ਹਾ 80 ਕਿੱਲੇ ਫੂਕ ਤੇ ਤਿੰਨ ਘਰਾਂ ਦੇ ਤੇ 80 ਕਿੱਲੇ, 80 ਕਿੱਲੇ ਪਨੀਰੀ ਦੇ ਫੂਕ ਤੇ।
ਲੈ ਗਲਤ ਗੱਲ ਹੈ ਇਹ, ਗਲਤ ਗੱਲ ਹੈ, ਹਾਂ ਗਲਤ ਗੱਲ ਹੈ ਜੋ ਕਰ ਕਰਿਆ।
ਅੱਜ ਵੀਡੀਓ ਦੇਖੀ ਮੈਂ ਇੰਸਟਾਗ੍ਰਾਮ
ਉਹ ਕੁਦਰਤੀ ਬੰਦੇ ਤੇ ਹੋ ਗਈ, ਉਹ ਤਾਂ ਵੱਖਰੀ ਗੱਲ ਹੈ।
80 ਕਿੱਲੇ। ਉਹ ਤਾਂ ਹੈ ਉਹ
ਜਿਹੜੀ ਊਂ ਸਪਰੇਅ ਕਰਦੇ ਬਹੁਤ ਮਾੜੀ ਗੱਲ ਹੈ ਇਹ।
ਹੁਣ ਕਹਿੰਦਾ ਬਾਈ ਅਸੀਂ ਬੀਜੂਗੇ, ਹੁਣ ਦੁਬਾਰਾ 26 ਬੀਜੂਗੇ, ਕਹਿੰਦਾ ਹੁਣ ਤਾਂ 26 ਦਾ ਹੀ ਟਾਈਮ ਹੈ।
ਉਹੀ ਗੱਲ ਆ, ਹੁਣ ਕਿਆ ਕਰੂ ਬੰਦਾ?
ਕਿਆ ਕਰੂੰਗਾ?
ਗਲਤ ਗੱਲ ਆ ਬਾਈ।
ਕੱਲ ਲੱਗਣੀ ਜਾ ਕੇ ਜੁਲਾਈ ਦੇ 20-25 ਜੁਲਾਈ ਤੱਕ ਲੱਗਣੀ।
ਮੈਂ ਲਾਈ ਨਹੀਂ ਤੀ 26 ਜੁਲਾਈ ਨੂੰ ਇੱਕ ਸਾਲ, ਜਦ ਮਰੀ ਤੀ ਮੇਰੀ।
ਫਿਰ ਉਹੀ ਉਹੀ ਗੱਲ ਹੋ ਗਈ।
ਵਧੀਆ, ਵਧੀਆ ਰਹੀ।
ਮਿਹਨਤ ਤਾਂ ਕਰੀ ਹੋਈ ਓ ਯਾਰ।
ਮਿਹਨਤ ਕਰੀ ਵੀ ਸਭ ਕੁਝ ਹੋਇਆ ਵਿੱਚ। ਉਹਦਾ ਜਿਹੜਾ ਨੁਕਸਾਨ ਵਿਚਾਰੇ ਦਾ ਹੋਣਾ ਤਾਂ ਹੋ ਗਿਆ।
ਹਾਂ।
ਚੋਰ ਦਾ ਫਿਰ ਦੀਵਾ ਨਹੀਂ ਬਲਦਾ ਹੁੰਦਾ, ਉਹ ਬੁਝੇ ਹੀ ਰਹਿਣਾ।
ਉਹਨੂੰ ਤਾਂ ਇੱਕ ਦਿਨ ਹੈ।
ਹਾਂ।
ਝੂਠ ਆ ਜਿਹੜਾ ਇੱਕ ਦਿਨ ਫਲਣਾ, ਫਿਰ ਘਟਣਾ ਹੀ ਘਟਣਾ।
ਘਟਣਾ ਹੀ ਘਟਣਾ ਉਹ। ਪੱਕੀ ਗੱਲ ਹੈ।
ਇੱਕ ਦਿਨ ਖੁਸ਼ ਹੋ ਲਿਆ ਉਹ ਬਸ।
ਹਾਂ।
ਵੀ ਫੂਕਤੀ।
ਹਾਂ, ਵੀ ਮੈਂ ਫੂਕਤੀ, ਐਂ ਕਰਤਾ, ਐਂ ਕਰਤਾ।
ਹਾਂ।
ਚੋਰ ਦੀ ਇੱਕ ਸਦਾ ਥੋੜੋ ਚੜਾਈ ਰਹਿਣੀ ਹੈ।
ਸਭ ਦੀ ਫਸਲ ਆਪਣੇ ਵਰਗੀ ਤੱਕੋ, ਦੂਏ ਦੀ ਫਸਲ ਦੇਖ ਕੇ ਖੁਸ਼ ਹੋ ਸਮਾਂ ਤੇ, ਠੀਕ ਨੀ ਗੱਲ?
ਕਿੱਥੇ ਬੀਜ ਲੂੰਗਾ?
ਚੰਗੀ ਸਲਾਹ ਦਓ ਅਗਲੇ ਨੂੰ, ਚੰਗੀ ਸਲਾਹ ਦਓ।
ਚੱਕ ਕੇ ਢੋਲਾ 'ਚ ਬੀਜ ਦੂੰਗਾ ਬੰਦਾ।
ਉਹੀ ਗੱਲ ਹੈ, ਚੰਗੀ ਸਲਾਹ ਦਓ।
ਇਹ ਕਿਹੜਾ ਕਣਕ ਹੈ ਯਾਰ, ਇਹ ਕਿਹੜਾ ਕਣਕ ਹੈ, ਇਹ ਤਾਂ ਭੈਣ ਮਹੀਨਾ ਪਹਿਲਾਂ ਦੇਖੋ।
ਪਾਲਦੇ ਆ ਬਾਈ, ਸਵੇਰ ਸ਼ਾਮ ਪਾਣੀ ਲਾਉਂਦੇ ਆ।
ਸਵੇਰੇ
10 ਵਜੇ ਅਸੀਂ ਪਾਣੀ ਕੱਢ ਦਿੰਦੇ ਪਨੀਰੀ ਦਾ।
ਹਾਂ, ਕੱਢਣਾ ਪੈਂਦਾ।
ਹੈਲੋ।
ਜੇ ਦਿਨ 'ਚ ਪਾਣੀ ਰੱਖਿਆ, ਊਂ ਫੂਕ ਜਾਂਦੀ ਆ।
ਬਸ ਤੈਨੂੰ ਦਵਾਈ ਭੇਜਤੀ ਕਰਦੇ।
ਹੁਣ ਦੋ ਵਾਰੀ, ਦੋ ਬੀਜੇ ਤੇ ਦੋ ਕਿਆਰੀਆਂ।
ਜੁੱਗੇ ਖੜੇ, ਹਸਵੀਰ ਵੀ ਉਰੀ ਹੈ, ਸਰਬਜੀਤ ਵੀ ਉਰੀ ਹੈ।
ਇੱਕ ਕਿਆਰੀ ਹੁਣ ਬੀਜੀ ਦੁਬਾਰਾ। ਮੇਰੀ ਵੀ ਤਿਆਰ ਆ ਪਨੀਰੀ, ਬੰਦੇ ਮੇਰੇ ਆਏ ਨਹੀਂ, ਮੈਂ ਹੋਰ ਕਰੇ ਹੁਣ।
ਹਸਵੀਰ ਕੋਲ ਬਾਹਣ ਚੱਲਿਆ ਮੰਡ ਨੂੰ 10, 11 ਵਜੇ।
ਆਏ ਨੀ ਤੇਰੇ।
ਮੰਡੀ 'ਚ ਕਰੇ ਬੰਦੇ।
ਠੀਕ ਹੈ।
ਮੰਡੀ 'ਚ ਰਹਿੰਦੇ।
ਆ ਜਾ।
ਚਲੋ ਠੀਕ ਆ ਬਾਈ, ਫੇਰ ਜੱਗੇ ਆ ਕਰ ਲਿਓ।
ਚੱਕ ਦੇਣੇ ਫੱਟੇ।
ਕੱਲ੍ਹ ਨੂੰ ਕਰਦੀ ਸਪਰੇਅ, ਤੈਨੂੰ ਦਵਾਈ ਦੇ ਦੇਣੀ ਮੈਂ ਲਿਆ ਕੇ, ਕਰ ਦੇ ਬਸ।
ਕਰ ਦੇਣੇ।
ਕਰ ਦੇ ਬਾਈ, ਲੇਟ ਨਾ ਕਰ ਉਹਨੂੰ।
ਚੱਕ ਦੇਣੇ।
ਇੱਕ ਪਾਣੀ ਛੱਡ ਦੇ ਉਹਨੂੰ, ਰੇਹ ਤੇਰਾ ਉੱਪਣੀ ਪਿਆ, ਹੁਣ ਛੱਡਿਆ?
ਕੱਲ ਛੱਡਿਆ ਮੈਂ।
ਉਹਨੂੰ ਪਾਣੀ
ਪਾਣੀ ਲਾ।
ਅੱਜ ਲਾ।
ਮੋਟਰ ਚਲਾ ਦੀ ਹੁਣ ਰਾਤ ਨੂੰ, ਡੱਡੂ ਪਲਾਸ ਵਾਲੀ ਦੇ।
ਕੱਲ ਨੂੰ, ਕੱਲ ਨੂੰ।
ਬਸ ਠੀਕ ਆ।
ਗਿੱਲੇ ਮੈਂ ਸਪਰੇਅ ਕਰਤੀ, ਸਪਰੇਅ ਦਾ ਚੱਕਰ ਨਹੀਂ। ਅੱਛਾ। ਜੇ ਕਿਤੇ ਕਹਾ ਵੀ ਸਪਰੇਅ ਦਾ ਚੱਕਰ ਹੈ, ਰੇਹ ਨੂੰ ਪਾਣੀ ਲਾ, ਜਿਹੜਾ ਉਹਨੇ ਹੋਰ ਸਾਲੇ ਨਾਲ ਕਰਨਾ ਵੀ ਛੱਡਣੀ ਥੱਲੇ ਤੇ। ਰਾਤ ਨੂੰ ਛੱਡ ਦੇ ਤੂੰ, ਰਾਤ ਰਾਤ ਭਰ ਦੇਣਾ।
ਚਲਾ ਦੇ ਉਹਨੂੰ।
ਨਹੀਂ, ਨਹੀਂ, ਰਾਤ ਰਾਤ ਜ਼ਿਆਦਾ ਪੈ ਜਾਣਾ।
ਇੰਨੀ ਕਿੰਨੀ ਕੁ ਆਉਂਦੀ ਹੈ?
ਕਿੱਲਾ ਏ।
ਆਹੋ ਭਾਈ, 7.5 ਵਿੱਘੇ ਦੇ ਬਿੰਡੇ ਬੁਲਾਏ ਪਏ ਤੇ ਰਾਤ ਆਈ, ਪਤਾ ਨਹੀਂ ਕਾਹਦਾ
ਹੈ। ਕਿੱਲਾ ਏ।
ਚਲੋ ਠੀਕ ਹੋ ਜੀ।
ਚਲੋ ਜੀ, ਓਕੇ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।